ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੇ ਕੁਝ cotton ਦੇ ਸੂਟ ਐਡ ਆਨ ਕੀਤੇ ਹੈ। ਐਮਬ੍ਰੋਇਡਰੀ ਵਾਲੇ handwork ਦੇ ਸੂਟ ਹੋਣਗੇ। ਸੋ ਇਹ ਵਾਲੇ ਸੂਟ ਨੇ ਜਿਹੜੇ ਪਿਓਰ cotton ਦੇ ਸੂਟ ਨੇ, ਨਾਲ ਪਿਓਰ cotton ਦੀ ਹੀ ਜਿਹੜੀ ਬਾਟਮ ਰਹੇਗੀ, ਵਿਦਆਊਟ ਦੁਪੱਟਾ ਹੋਣਗੇ ਤੇ ਪ੍ਰਾਈਸ ਹੈ ਜਿਹੜਾ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਸੋ ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਤੇ ਸ਼ਰਟ ਰਹੇਗੀ ਤੇ ਮਸਲੀਨ ਦੀ ਬਾਟਮ ਹੈ। ਸ਼ਰਟ ਤੇ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ ਤੇ ਦੁਪੱਟਾ ਹੈ ਜਿਹੜਾ ਔਰਗੈਂਜ਼ਾ ਦਾ ਰਹੇਗਾ। ਨੈਕਸਟ ਇਹ ਵਾਲਾ ਸੂਟ ਹੈ ਜਿਹੜਾ cotton ਤੇ ਰਹੇਗਾ, ਬਾਟਮ ਤੇ ਜਿਹੜੀ ਐਮਬ੍ਰੋਇਡਰੀ ਰਹੇਗੀ ਤੇ ਮਸਲੀਨ ਦਾ ਜਿਹੜਾ ਦੁਪੱਟਾ ਰਹੇਗਾ। ਸ਼ਰਟ ਹੈ ਜਿਹੜੀ ਪ੍ਰਿੰਟਡ ਹੈ। ਨੈਕਸਟ ਇਹ ਵਾਲੇ ਸੂਟ ਨੇ ਜਿਹੜੇ ਪ੍ਰਿੰਟਡ ਸੂਟ ਨੇ, ਬਾਰਡਰ ਵਾਲਾ ਜਿਹੜਾ ਪ੍ਰਿੰਟ ਰਹੇਗਾ ਸ਼ਰਟ ਤੇ, ਤੇ ਰਿਓਨ cotton ਦੀ ਹੈ ਜਿਹੜੀ ਇਹਨਾਂ ਨਾਲ ਬਾਟਮ ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ ਤੇ 925 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਦੋ ਸੂਟ ਹੈ ਜਿਹੜੇ ਆਪਣੀ ਚੋਇਸ ਦੇ ਲੈ ਸਕਦੇ ਹੋ। ਅਗਰ ਤੁਸੀਂ ਇਹਨਾਂ ਵਿੱਚੋਂ ਸੇਮ ਐਡਰੈਸ ਤੇ ਚਾਰ ਸੂਟ ਹੈ ਜਿਹੜੇ ਆਰਡਰ ਕਰਦੇ ਹੋ, ਟੋਟਲ ਚਾਰ ਸੂਟ ਆਰਡਰ ਕਰਦੇ ਹੋ, ਤਾਂ ਤੁਹਾਨੂੰ ਉਹਦੇ ਨਾਲ ਇੱਕ ਸੂਟ ਹੈ ਜਿਹੜਾ ਫ੍ਰੀ ਮਿਲੇਗਾ। ਤੁਹਾਨੂੰ ਪੰਜ ਸੂਟ ਮਿਲਣਗੇ। ਅਗਰ ਤੁਸੀਂ ਚਾਰ ਸੂਟ ਆਰਡਰ ਕਰਦੇ ਹੋ ਤਾਂ ਇੱਕ ਸੂਟ ਫ੍ਰੀ ਮਿਲੇਗਾ, ਅਦਰਵਾਈਜ਼ 925 ਤੇ ਦੋ ਸੂਟ ਹੋਣਗੇ। ਤੇ ਨੈਕਸਟ ਇਹ ਵਾਲਾ ਸੂਟ ਹੈ ਜਿਹੜਾ ਜਾਰਜਟ ਤੇ ਬਣਿਆ ਹੋਇਆ ਹੈ, ਐਮਬ੍ਰੋਇਡਰੀ ਰਹੇਗੀ ਤੇ ਜਾਰਜਟ ਤੇ ਜਿਹੜਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਹੈ ਜੀ ਮਸਲੀਨ ਤੇ ਰਹੇਗਾ, ਨਾਲ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਕਰੇਪ ਤੇ ਬਣਿਆ ਹੋਇਆ, ਨਾਲ ਕੰਟਰਾਸਟ ਮੈਚਿੰਗ ਬਾਟਮ ਰਹੇਗੀ। ਤੇ ਨੈਕਸਟ ਇਹ ਵਾਲੇ ਥੋੜ੍ਹੇ ਜਿਹੇ ਪਾਰਟੀ ਵੇਅਰ handwork ਦੇ ਸੂਟ ਹੋਣਗੇ। ਸੋ ਇਹਨਾਂ ਦਾ ਪ੍ਰਾਈਸ ਵੀ ਆਪਾਂ ਨੇ ਨਾਲ ਮੈਂਸ਼ਨ ਹੈ ਤੇ ਫੈਬਰਿਕ ਵੀ ਹੈ ਜਿਹੜਾ ਨਾਲ ਇਹਨਾਂ ਦੇ ਮੈਂਸ਼ਨ ਹੈ। ਤੁਸੀਂ ਫੈਬਰਿਕ ਤੇ ਪ੍ਰਾਈਸ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ ਡਿਸ਼ੀਨ ਕਰੇਪ ਦੀ ਹੈ ਜਿਹੜੀ ਸ਼ਰਟ ਰਹੇਗੀ ਤੇ ਕਰੇਪ ਦੀ ਬਾਟਮ ਹੈ ਤੇ ਇਹਨਾਂ ਦਾ ਵੀ ਪ੍ਰਾਈਸ ਹੈ ਜਿਹੜਾ ਨਾਲ ਮੈਂਸ਼ਨ ਹੈ। ਇਹ ਵਾਲੇ ਨੇ ਜੀ ਜਿਹੜੇ ਚਨੌਨ ਦੀ ਸ਼ਰਟ ਰਹੇਗੀ, ਸ਼ਰਟ ਤੇ ਜਿਹੜੀ ਸੇਮ ਐਜ਼ it is ਹੈ ਜਿਹੜਾ ਵਰਕ ਰਹੇਗਾ, ਪੂਰੀ ਸ਼ਰਟ ਤੇ ਰਹੇਗਾ ਤੇ ਨਾਲ ਬਾਟਮ ਹੈ ਜਿਹੜੀ ਕਰੇਪ ਦੀ ਪਲੇਨ ਰਹੇਗੀ ਤੇ ਪ੍ਰਾਈਸ ਇਹਨਾਂ ਦਾ ਵੀ ਹੈ ਜਿਹੜਾ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਹੈ।